ਉਪਰਾਲਾ ਜੀ ਮੇਰਾ ਸੀਗਾ ਜੀ ਜਨਮ ਦਿਨ, ਅਤੇ ਜਨਮ ਦਿਨ ਸੀਗਾ ਜੀ ਮੇਰਾ, ਉਹਦੇ ਸੰਬੰਧ ਦੇ ਵਿੱਚ ਅਸੀਂ ਜੀ ਬੱਚਿਆਂ ਨੂੰ ਕੋਟੀਆਂ ਅਤੇ ਸ਼ੂਅ ਜੀ ਅਤੇ ਟੋਪੀਆਂ ਦਿੱਤੀਆਂ ਜੀ। ਠੰਡ ਦਾ ਮੌਸਮ ਆ ਅਤੇ ਉਹਦੇ।
ਜਿਸ ਤਰ੍ਹਾਂ ਲੋਕ ਜਿਹੜੇ ਨੇ ਜਨਮ ਦਿਨ ਨੂੰ ਕਈ ਤਰੀਕੇ ਨਾਲ ਸੈਲੀਬ੍ਰੇਟ ਕਰਦੇ ਨੇ, ਕ- ਹੋਟਲਾਂ ਦੇ ਵਿੱਚ, ਕਲੱਬਾਂ 'ਚ ਵੱਡਾ ਮਾਤਰਾ 'ਚ ਪੈਸਾ ਖਰਚ ਕਰਦੇ ਨੇ, ਲੱਗਦਾ ਕਿ ਇਹ- ਇਸ ਤਰ੍ਹਾਂ ਜਿਹੜਾ ਕਰਨ ਨਾਲ ਇੱਕ ਨਵੀਂ ਸੇਧ ਮਿਲੂਗੀ ਜਾਂ ਜਿਹੜੀ ਮਦਦ ਕ- ਜਿਹਨਾਂ ਨੂੰ ਲੋੜ ਆ ਉਹਨਾਂ ਦੀ ਮਦਦ ਵੀ ਹੋ ਸਕਦੀ ਹੈ?
ਦੇਖੋ ਜੀ, ਜਨਮ ਦਿਨ ਮਨਾਉਣਾ ਕੋਈ ਉਹ ਨਹੀਂ, ਜਨਮ ਦਿਨ ਮਨਾਓ ਪਰ ਆਪਣਾ ਦਸਵੰਧ ਕੱਢੋ ਲੋੜਵੰਦ ਬੱਚਿਆਂ ਦੀ ਜਾਂ ਕੋਈ ਲੋੜਵੰਦ ਆਪਣੇ ਕਿਸੇ ਕੋਈ ਗਰੀਬ ਪਰਿਵਾਰ ਦੀ ਜਾਂ ਕੁਛ ਵੀ ਲਾ ਲਓ, ਉਹਨਾਂ ਦੀ ਮਦਦ ਕਰਨੀ ਚਾਹੀਦੀ ਆ।
ਅੱਛਾ, ਕਿੰਨੇ ਕੁ ਬੱਚਿਆਂ ਨੂੰ ਜਿਹੜਾ ਅੱਜ ਸ- ਵੰਡਿਆ ਗਿਆ ਸਮਾਨ?
ਅੱਜ ਅਸੀਂ ਜੀ ਟੋਟਲੀ ਪੰਜ ਛੇ ਸੌ ਬੱਚੇ ਦਾ ਅਸੀਂ ਕੀਤਾ ਜੀ।
ਅੱਛਾ, ਕੀ ਸੁਨੇਹਾ ਕੀ ਦੇ ਰਹੇ ਹੋ ਹੋਰਾਂ ਨੂੰ?
ਸੁਨੇਹਾ ਇਹ ਦੇ ਰਿਹਾ ਜੀ ਵੀ ਲੋੜਵੰਦਾਂ ਦੀ ਮ- ਮਦਦ ਕਰੋ ਜੀ ਅਤੇ ਜੀਵਨ ਵਾਰ ਵਾਰ ਨਹੀਂ ਮਿਲਣਾ ਜੀ।
ਕੀ ਕੀ ਸਮਾਨ ਲਿਆਂਦਾ ਗਿਆ ਭਾਜੀ ਬੱਚਿਆਂ ਨੂੰ ਵੰਡਣ ਲਈ?
ਇਹ ਆਪਣੇ ਜੀ ਸ਼ੂਅ ਨੇ ਜੀ, ਬੂਟ ਨੇ ਜੀ ਪੰਜ ਸੌ ਅਤੇ ਪੰਜ ਛੇ ਸੌ ਕੋਟੀ ਹੈ ਜੀ ਅਤੇ ਨੌ ਸੌ ਟੋਪੀ ਹੈ ਜੀ।
ਤੇ ਆ ਭਾਜੀ, ਜਿੱਦਾਂ ਸਕੂਲ ਦੇ ਵਿੱਚ ਜ਼ਿਆਦਾਤਰ ਬੱਚੇ ਜਿਹੜੇ ਆਰਥਿਕ ਪੱਖ ਤੋਂ ਕਮਜ਼ੋਰ ਵੀ ਪੜ੍ਹਦੇ ਨੇ, ਪ੍ਰਵਾਸੀ ਬੱਚੇ ਬਹੁਤ ਪੜ੍ਹਦੇ ਨੇ, ਲੱਗਦਾ ਵੀ ਮਦਦ ਮਿਲੂਗੀ ਇਸ ਨਾਲ?
ਹਾਂ ਹਾਂਜੀ ਹਾਂਜੀ, ਇਹਦੇ ਨਾਲ ਬਹੁਤ ਮਦਦ ਹੋਊਗੀ ਜੀ।
ਵੀਰੇ, ਸਾਡਾ ਜਿਹੜਾ ਉਪਰਾਲਾ ਵਾ ਇਹ ਆ ਕਿ ਅਸੀਂ ਸਾਡੇ ਭਰਾ ਦਾ ਜਨਮ ਦਿਨ ਸੀ, ਉਹਦੇ ਰਿਗਾਰਡਿੰਗ ਅਸੀਂ ਸਕੂਲ ਦੇ ਵਿੱਚ ਜਿਹੜੇ ਲੋੜਵੰਦ ਬੱਚੇ ਆ ਉਹਨਾਂ ਨੂੰ ਟੋਪੀਆਂ, ਆਪਣੇ ਬੂਟ ਅਤੇ ਕੋਟੀਆਂ ਦਿੱਤੀਆਂ ਨੇ। ਇਹ ਅਸੀਂ ਨੀਅਰ ਅਬਾਊਟ ਪੰਜ ਸੌ ਦੇ ਨੀਅਰ ਦਿੱਤੀਆਂ ਨੇ ਬੱਚਿਆਂ ਨੂੰ, ਅਤੇ ਜੇ ਸਾਨੂੰ ਸਕੂਲ ਦੀ ਰਿਕੁਆਇਰਮੈਂਟ ਹੋਊਗੀ ਵੀ ਹੋਰ ਬੱਚਿਆਂ ਨੂੰ ਚਾਹੀਦੀ ਆ ਤਾਂ ਅਸੀਂ ਉਸ ਚੀਜ਼ ਲਈ ਵੀ ਅਵੇਲੇਬਲ ਹੈਗੇ ਆ।
ਜਿਸ ਤਰ੍ਹਾਂ ਸਰਦੀਆਂ ਦਾ ਮੌਸਮ ਆ, ਲੱਗਦਾ ਕਿ ਬੱਚਿਆਂ ਨੂੰ ਲੋੜ ਸੀ, ਚਾਹੇ ਸਰਕਾਰ ਵੱਲੋਂ ਵੀ ਮਿਲ ਜਾਂਦੀ, ਪਰ ਗਿੱਲੀਆਂ ਸੁੱਕਦੀਆਂ ਨਹੀਂ ਹੈਗੀਆਂ ਲੱਗ
ਇਹ ਬਿਲਕੁਲ ਵੀਰੇ, ਇਹਦੇ ਵਿੱਚ ਇਹ ਤਾਂ ਹੁੰਦਾ ਹੀ ਨਹੀਂ ਹੈਗਾ ਕਿਉਂਕਿ ਛੋਟੇ ਬੱਚੇ ਹੁੰਦੇ ਆ, ਇਹ ਥੋੜ੍ਹੇ ਜਿਹੇ ਅਣਗਹਿਲੀ ਰੱਖਦੇ ਹੁੰਦੇ ਆਪਦੇ, ਕਿਉਂਕਿ ਸਕੂਲ ਤੋਂ ਜਾਣ ਸਾਰ ਬੱਚਾ ਕੱਪੜਾ ਗਿੱਲਾ ਕਰ ਲਿਆ। ਉਹਦੇ ਲਈ ਹੁਣ ਬੱਚਿਆਂ ਕੋਲ ਇੱਕ ਆਪਸ਼ਨ ਹੋ ਗਈ ਆ, ਜੇ ਅੱਜ ਇਹ ਜਿਹੜੀ ਕੋਟੀ ਇਹਨਾਂ ਕੋਲ ਪਹਿਲਾਂ ਸੀਗੀ, ਹੁਣ ਜੇ ਗਿੱਲੀ ਵੀ ਹੋ ਜੂਗੀ ਤਾਂ ਉਹ ਦੂਸਰੀ ਆਪਸ਼ਨ ਦੇ ਵਿੱਚ ਵਰਤ ਸਕਦੇ ਆ।
ਲੱਗਦਾ ਕਿ ਅ, ਵਧੀਆ ਸੋਚ ਹੈ, ਇਸ ਦੇ ਨਾਲ ਜਿਹੜਾ ਵਾ ਕਿਸੇ ਦੀ ਮਦਦ ਹੋ ਜਾਂਦੀ ਹੈ, ਹੋਰਾਂ ਲੋਕਾਂ ਨੂੰ ਵੀ ਇਹ ਜਿਹੜਾ ਉਪਰਾਲੇ।
ਹਾਂਜੀ ਭਾਜੀ, ਇਹ ਸੋਚ ਦੇ ਨਾਲ ਇੱਦਾਂ ਹੋ ਜਾਂਦਾ ਕਿ ਇਹ ਸੋਚ ਨੂੰ ਸਾਨੂੰ ਦੇਖ ਕੇ ਜੇ ਕੋਈ ਸਾਡਾ ਇੱਕ ਭਰਾ ਵੀ ਇਸ ਸੋਚਣ ਦੇ ਲੈਵਲ ਦੇ ਨਾਲ ਆ ਕੇ ਸਾਡੇ ਨਾਲ ਖੜੂਗਾ ਤਾਂ ਅਸੀਂ ਜਦੋਂ ਨੈਕਸਟ ਟਾਈਮ ਇਹਨੂੰ ਉਪਰਾਲਾ ਕਰਾਂਗੇ ਤਾਂ ਇਸ ਨੂੰ ਇਹ ਇਹ ਉਪਰਾਲੇ ਨੂੰ ਅਸੀਂ ਇਸ ਨਾਲੋਂ ਡਬਲ ਕਰਾਂਗੇ।
ਭਾਜੀ, ਕਹਿੰਦੇ ਬੱਚ- ਤੁਹਾਡੇ ਵਿੱਚੋਂ ਕਈ ਨੌਜਵਾਨ ਜਿਹੜੇ ਇਸੇ ਸਕੂਲ 'ਚ ਪੜ੍ਹੇ ਵੀ ਹੋਏ ਨੇ ਜ਼ਿਆਦਾਤਰ।
ਬਿਲਕੁਲ, ਜਿੰਨੇ ਵੀ ਅਸੀਂ ਪਿੰਡ ਦੇ ਵਸਨੀਕ ਹਾਂ, ਆ ਲਗਭਗ ਸਾਰੇ ਹੀ ਇਸ ਸਕੂਲ ਦੇ ਵਿਦਿਆਰਥੀ ਆ, ਕੋਈ ਵੀ ਨਹੀਂ ਹੈਗਾ ਵੀ ਜਿਹੜਾ ਨਹੀਂ ਹੋਊਗਾ, ਕਿਉਂਕਿ ਸਾਡਾ ਜਦੋਂ ਅਸੀਂ ਸਾਡੇ ਟਾਈਮ ਦੇ ਵਿੱਚ ਸਾਡੇ ਲਈ ਸਾਡਾ ਸਕੂਲ ਹੀ ਸਭ ਕੁਝ ਸੀਗਾ ਇਹ।
ਵੀਰੇ, ਸਾਡੇ ਨਾ ਪਿੰਡ ਦੇ ਜਿਹੜਾ ਸਕੂਲ ਆ, ਇਹ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਫੁੱਲਾਂਵਾਲ, ਇਹਦੇ ਵਿੱਚ ਬਹੁਤ ਜ਼ਿਆਦਾ ਬੱਚਾ ਪੜ੍ਹਦਾ, ਮਤਲਬ ਕਿ ਸਕੂਲ ਦੀ ਸਮਰੱਥਾ ਤੋਂ ਵੱਧ ਕੇ ਬੱਚਾ ਇੱਥੇ ਪੜ੍ਹਦਾ ਵਾ ਔਰ ਜ਼ਿਆਦਾਤਰ ਬੱਚੇ ਨਾ ਬਹੁਤ ਗਰੀਬ ਪਰਿਵਾਰਾਂ ਦੇ ਆ। ਆਲੇ ਦੁਆਲੇ ਤੋਂ ਜੋ ਇੱਥੇ ਫੁੱਲਾਂ ਵਾਲ ਪਿੰਡ ਦੇ ਵਿੱਚ ਪ੍ਰਵਾਸੀ ਪਰਿਵਾਰ ਵਸਨੀਕ ਨੇ, ਉਹਨਾਂ ਦੇ ਬੱਚੇ ਆ ਇਹ। ਸਾਨੂੰ ਲੱਗਦਾ ਸੀ ਵੀ ਵੀ ਕਿਵੇਂ ਨਾ ਕਿਵੇਂ ਇੱਕ ਕੋਈ ਅਨੋਖੀ ਚੀਜ਼ ਵੀ ਬੱਚਿਆਂ ਨੂੰ ਯਾਰ ਸਭ ਹੁਣ ਜਿਵੇਂ ਸਰਦੀਆਂ ਦਾ ਮੌਸਮ ਆ, ਇਹ ਚੀਜ਼ ਦੀ ਬਹੁਤ ਜ਼ਰੂਰਤ ਹੁੰਦੀ ਹੈ ਨਾ, ਸ਼ੂਜ਼ ਹੋ ਗਏ, ਕੋਟੀਆਂ ਹੋ ਗਈਆਂ, ਟੋਪੀਆਂ ਹੋ ਗਈਆਂ। ਤਾਂ ਲੱਗਦਾ ਸੀ ਵੀ ਪਿੰਡ 'ਚ ਬੱਚੇ ਜ਼ਿਆਦਾ ਹੋਣ ਕਰਕੇ ਨਾ, ਇੱਕ ਵਿਚਾਰੇ ਗਰੀਬ ਪਰਿਵਾਰਾਂ ਦੇ ਜਵਾਕ ਬਹੁਤ ਇੱਥੇ ਪੜ੍ਹਦੇ ਆ, ਉਹਦੇ ਕਰਕੇ ਫਿਰ ਅਸੀਂ ਇਹ ਉਪਰਾਲਾ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ, ਜਿਵੇਂ ਹੁਣ ਨੋਨੀ ਵੀਰ ਦਾ ਜਨਮ ਦਿਨ ਸੀਗਾ, ਸਾਰਿਆਂ ਨੇ ਇਕੱਠੇ ਹੋ ਕੇ ਫਿਰ ਇਹ ਸੋਚ ਗਏ ਸੀ ਵੀ ਬੱਚਿਆਂ ਨੂੰ ਸਕੂਲ 'ਚ ਵੀ ਬੂਟ, ਟੋਪੀਆਂ ਵਗੈਰਾ ਜਾਂ ਕੋਟੀਆਂ ਦਿੱਤੀਆਂ ਜਾਣ।
ਲੱਗਦਾ ਵੀ ਬੱਚਿਆਂ ਦੇ ਚਿਹਰਿਆਂ ਦੇ ਵੀ ਉੱਪਰ ਵੀ ਰੌਣਕ ਆਈ ਹੈ।
ਹਾਂਜੀ, ਬਹੁਤ ਬਹੁਤ ਆ, ਸਾਰੇ ਖੁਸ਼ ਨੇ ਜਵਾਕ, ਦੇਖੋ ਤੁਸੀਂ, ਬਹੁਤ ਖੁਸ਼ ਆ।
ਅੱਜ ਇਹ ਜਾਣ ਕੇ ਬਹੁਤ ਸ- ਖੁਸ਼ੀ ਹੋਈ ਕਿ ਅੱਜ ਦੇ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਸਰਕਾਰੀ ਸਕੂਲਾਂ ਵੱਲ ਧਿਆਨ ਦੇਣ ਲੱਗ ਪਈ ਆ। ਧਿਆਨ ਕਿਵੇਂ? ਅੱਜ ਨੋਨੀ ਜੋ ਕਿ ਪਿੰਡ ਦਾ ਮੁੰਡਾ, ਅ, ਫੁੱਲਾਂਵਾਲ ਪਿੰਡ ਦਾ, ਬਹੁਤ ਵਧੀਆ ਮਿੱਤਰ ਵੀ ਹੈ ਮੇਰਾ, ਅਤੇ ਉਹਨੇ ਇੱਕ ਬਹੁਤ ਵਧੀਆ ਕਦਮ ਚੱਕਿਆ ਹੈਗਾ। ਉਸ ਨੇ ਆਪਣਾ ਜਿਹੜਾ ਜਨਮ ਦਿਨ ਹੈਗਾ, ਉਹ ਇੱਕ ਵੱਖਰੇ ਤਰੀਕੇ ਨਾਲ, ਇੱਕ ਨਿਵੇਕਲੇ ਤਰੀਕੇ ਨਾਲ ਜਿਹੜਾ ਮਨਾਉਣ ਦੀ ਕੋਸ਼ਿਸ਼ ਕੀਤੀ ਆ। ਉਹਨੇ ਛੋਟੇ ਛੋਟੇ ਬੱਚਿਆਂ ਨੂੰ, ਲੋੜਵੰਦ ਬੱਚਿਆਂ ਨੂੰ ਜਿਹੜਾ ਕੀ ਆ, ਕੋਟੀਆਂ ਵੰਡਣ ਦੀ ਵੰਡ ਕੇ ਅਤੇ ਜਰਾਬਾਂ ਵੰਡ ਕੇ ਜਾਂ ਕ- ਟੋਪੀਆਂ ਵੰਡ ਕੇ ਆਪਣਾ ਜਨਮ ਦਿਨ ਜਿਹੜਾ ਮਨਾਉਣ ਦੀ ਕੋਸ਼ਿਸ਼ ਕੀਤੀ ਆ। ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਐਵੇਂ ਹੀ ਜਿਹੜੇ ਯੰਗ ਮੁੰਡੇ ਨੇ, ਹੋਰ ਸਾਰਿਆਂ ਨੂੰ ਸੋਚਣਾ ਚਾਹੀਦਾ ਪਿੰਡ ਦੇ ਜਿਹੜੇ ਸਰਕਾਰੀ ਸਕੂਲ ਨੇ, ਤਾਂ ਜੋ ਕਿਉਂਕਿ ਇਕੱਲੀਆਂ ਕਈ ਵਾਰ ਸਰਕਾਰਾਂ ਵੀ ਨਹੀਂ ਕੁਛ ਕਰ ਸਕਦੀਆਂ ਹੁੰਦੀਆਂ, ਅਤੇ ਉੱਥੇ ਆਪਾਂ ਨੂੰ ਸਾਰਿਆਂ ਨੂੰ ਆਲੇ ਦੁਆਲੇ ਜਿਹੜਾ ਸਾਥ ਦੇਣ ਦੀ ਲੋੜ ਹੁੰਦੀ ਆ। ਅਤੇ ਉੱਥੇ ਮੈਨੂੰ ਅੱਗੇ ਤੋਂ ਵੀ ਮੈਨੂੰ ਐਵੇਂ ਲੱਗਦਾ ਗਾ ਕਿ ਇਹ ਹੁਣ ਜਿਹੜੀ ਇੱਕ ਸ਼ੁਰੂਆਤ ਨਵੀਂ ਪਿਰਤ ਪਾਈ ਆ, ਅਤੇ ਇਹ ਅੱਗੇ ਵੀ ਜਿਹੜੀ ਆ ਅੱਗੇ ਵਧੀਆ ਚੱਲੂਗੀ ਅਤੇ ਇਹ ਚੱਲਣੀ ਵੀ ਚਾਹੀਦੀ ਆ ਅਤੇ ਸਾਥ ਮਿਲਣਾ ਚਾਹੀਦਾ। ਇਹ ਸਾਥ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਆ।